Ready start. ਸੂਰਜ ਦੇ ਸੁੱਤਿਆਂ-ਸੁੱਤਿਆਂ ਹੀ ਗਾਮਾ ਪਸ਼ੂਆਂ ਦੇ ਵਾੜੇ ਵਿੱਚ ਜਦੋਂ ਤੂੜੀ ਦਾ ਟੋਕਰਾ ਭਰਨ ਲੱਗਾ ਤਾਂ ਨੇੜੇ ਹੀ ਬੈਠਾ ਕੌਡੀਆਂ ਵਾਲ਼ਾ ਸੱਪ ਬਾਰਡਰ ਤੇ ਖੜ੍ਹੇ ਸਿਪਾਹੀ ਵਾਂਗੂੰ ਚੌਕਸੀ ਵਰਤਦਾ ਹੋਇਆ ਸਿਰੀ ਨੂੰ ਤਣ ਕੇ ਖੜ੍ਹ ਗਿਆ ਡੰਡੀ। ਪਰ ਗਾਮੇ ਨੂੰ ਸੱਪ ਤੋਂ ਰਤਾ ਵੀ ਡਰ ਨਹੀਂ ਲੱਗਾ। ਤੂੜੀ ਦਾ ਟੋਕਰਾ ਭਰ ਕੇ ਜ਼ਮੀਨ ਤੇ ਰੱਖਦਾ ਹੋਇਆ ਬੋਲਿਆ ਜਾ ਆਪਣਾ ਕੰਮ ਕਰ, ਕਿਉਂ ਸਵੇਰੇ ਹੀ ਮੇਰੇ ਹੱਥੋਂ ਮਰਨ ਆ ਗਿਆ ਨਾਲ਼ੇ ਜਿਨ੍ਹਾਂ ਨੇ ਗਰੀਬੀ ਦੇ ਡੰਗ ਝੱਲੇ ਹੁੰਦੇ ਆ ਉਹ ਸੱਪਾਂ ਦੀਆਂ ਜ਼ਹਿਰਾਂ ਕੋਲ਼ੋਂ ਨਹੀਂ ਡਰਦੇ ਹੁੰਦੇ ਡੰਡੀ। ਸੱਪ ਵੀ ਤਪੇ ਹੋਏ ਗਾਮੇ ਤੋਂ ਡਰਦਾ ਹੋਇਆ ਤੂੜੀ ਦੇ ਢੇਰ ਤੋਂ ਥੱਲੇ ਉਤਰਦਾ ਹੋਇਆ ਡੰਡੀ ਪੈ ਗਿਆ ਜਿਵੇਂ ਕੋਈ ਮਸਾਂ ਆਪਣੀ ਜਾਨ ਬਚਾ ਕੇ ਜੁੱਤੀ ਹੱਥਾਂ ਵਿੱਚ ਫੜ ਕੇ ਭੱਜਦਾ ਹੋਵੇ ਡੰਡੀ। ਤੜਕਸਾਰ ਪਾਠੀ ਦਾ ਗੁਰਦੁਆਰੇ ਦੇ ਸਪੀਕਰ ਵਿੱਚ ਬੋਲਿਆ ਇੱਕ ਓਅੰਕਾਰ ਸਤਿਨਾਮ ਹਵਾ ਵਿੱਚ ਘੁਲ਼ ਕੇ ਗਾਮੇ ਦੇ ਜਦੋਂ ਕੰਨਾਂ ਵਿੱਚ ਜਾਂਦਾ ਤਾਂ ਅੰਦਰੋਂ ਤੇ ਬਾਹਰੋਂ ਕੁਝ ਸਮੇਂ ਲਈ ਪੀੜ ਪਤਾ ਨਹੀਂ ਕਿਧਰੇ ਉੱਡ ਹੋ ਜਾਂਦੀ ਡੰਡੀ। ਪਰ ਸੂਰਜ ਚੜ੍ਹਦੇ ਹੀ ਜਦੋਂ ਬੁੱਕ ਭਰ ਕੇ ਸੁਆਹ ਦਾ ਚੁੱਲ੍ਹੇ ਵਿੱਚੋਂ ਬਾਹਰ ਕੱਢਦਾ ਤੇ ਆਪਣੇ ਲਈ ਧਰੀ ਹੋਈ ਪਿੱਤਲ ਦੀ ਮਰੀ ਹੋਈ ਝਾਲ ਵਾਲ਼ੀ ਪਤੀਲੀ ਵਿੱਚ ਚਾਹ ਜਦੋਂ ਉਬਾਲਾ਼ ਮਾਰਦੀ ਤਾਂ ਗਿਲਾਸਾਂ ਵਿੱਚ ਪਾ ਕੇ ਆਪਣੀ ਘਰਵਾਲੀ ਦੇ ਮੰਜੇ ਕੋਲ ਜਾ ਬੈਠਦਾ ਤੇ ਕਹਿੰਦਾ ਰੱਬ ਦੀਏ ਪ੍ਰਾਹੁਣੀਏ ਉੱਠ।
ਖੜ੍ਹ। ਲੈ ਚਾਹ ਪੀ ਤੇ ਕੰਢੇ ਵਿੱਚ ਹੋ ਥੋੜ੍ਹੀ। ਪਰ ਬਿਮਾਰੀ ਨਾਲ ਜਕੜੀ ਹੋਈ ਤਾਰੋ ਗਾਮੇ ਨੂੰ ਆਪ ਹੀ ਮੰਜੇ ਤੋਂ ਆਸਰਾ ਦੇ ਕੇ ਬਿਠਾਉਣੀ ਪੈਂਦੀ। ਡੰਡੀ। ਵੇ ਤੂੰ ਕਿੰਨਾ ਚਿਰ ਮਿੱਟੀ ਨੂੰ ਸਾਂਭੀ ਫਿਰੇਂਗਾ, ਆਹ ਫੜ ਚੁੰਨੀ ਤੇ ਘੁੱਟ ਦੇ ਮੇਰਾ ਗਲ, ਅੱਜ ਪਾਰ ਲੰਘਾ ਦੇ, ਬੋਝ ਬਣ ਕੇ ਮੇਰੇ ਤੋਂ ਨਹੀਂ ਰਿਹਾ ਜਾਂਦਾ। ਡੰਡੀ। ਚੁੱਪ ਵੀ ਕਰ ਤੂੰ, ਬੋਝ ਤਾਂ ਧੌਣ ਤੇ ਲੱਗਾ ਸਿਰ ਵੀ ਹੁੰਦਾ ਏ, ਪਰ ਸਿਰ ਤੋਂ ਬਿਨਾਂ ਧੜ ਕਿਸੇ ਕੰਮ ਦੀ ਨਹੀਂ ਹੁੰਦੀ? ਬਿਮਾਰੀ ਵਿਗੜੀ ਹੋਈ ਔਰਤ ਦਾ ਨਾਮ ਹੈ, ਕੱਲ੍ਹ ਨੂੰ ਕੀ ਪਤਾ ਕਿਹੜਾ ਖਸਮ ਕਰ ਲਵੇ। ਇਹ ਇੱਕ ਦੀ ਹੋ ਕੇ ਨਹੀਂ ਰਹਿੰਦੀ, ਇੱਕ ਨਾ ਇੱਕ ਦਿਨ ਸਾਰਿਆਂ ਦੀ ਹੁੰਦੀ ਹੈ। ਡੰਡੀ। ਗਾਮੇ ਦੀਆਂ ਗੱਲਾਂ ਸੁਣ ਕੇ ਤਾਰੋ ਨੂੰ ਇਸ ਗੱਲ ਦੀ ਤਸੱਲੀ ਹੋ ਜਾਂਦੀ, ਮੇਰੀਆਂ ਹੱਡੀਆਂ ਨੂੰ ਮਾਸ ਭਾਵੇਂ ਛੱਡ ਜਾਊ ਪਰ ਗਾਮਾ ਮੇਰਾ ਵਸਾਹ ਨਹੀਂ ਖਾਵੇਗਾ। ਡੰਡੀ।